ਅੱਜ ਆਪਾਂ ਜਾ ਰਹੇ ਹਾਂ ਪਿੰਡ ਰਾਹਲ ਚਾਹਲ, ਜ਼ਿਲ੍ਹਾ ਤਰਨਤਾਰਨ, ਗੋਇੰਦਵਾਲ ਸਾਹਿਬ ਦੇ ਕੋਲ ਹੀ ਪੈ ਜਾਂਦਾ ਗੋਇੰਦਵਾਲ ਵਾਲਾ ਰੋਡ ਜਿਹੜਾ ਖਾਰਾ ਨਹਿਰ ਹੈ, ਉਧਰਲੇ ਬੰਨੇ ਜਾਣਾ। ਤੇ ਵੀਰ ਜੀ ਹੋਰਾਂ ਨਾਲ ਗੱਲ ਹੋਈ ਆ, ਦੋ ਤਿੰਨ ਦਿਨਾਂ ਤੋਂ ਇਹਨਾਂ ਦਾ ਫੋਨ ਆ ਰਿਹਾ ਸੀ ਤੇ ਅੱਜ ਟਾਈਮ ਕੱਢ ਕੇ ਆਪਾਂ ਇਹਨਾਂ ਦਾ ਏਸੀ ਚੈੱਕ ਕਰਨ ਵਾਸਤੇ ਜਾ ਰਹੇ ਹਾਂ। ਏਸੀ ਦੀ ਕਹਿੰਦੇ ਵੀ ਉਤਾਰ ਕੇ ਸਰਵਿਸ ਕਰਵਾਉਣੀ ਆ ਤੇ ਏਸੀ ਦੀ ਜੋ ਵੀ ਪ੍ਰੋਬਲਮ ਹੈ ਉਹ ਸਾਰਾ ਮਸਲਾ ਹੱਲ ਆਪਾਂ ਕਰਕੇ ਆਵਾਂਗੇ। ਤੇ ਜਾ ਰਹੇ ਹੁਣ ਇਸ ਟਾਈਮ ਆ ਜਿਹੜਾ ਨੈਸ਼ਨਲ ਹਾਈਵੇ ਬਣਿਆ ਹੋਇਆ ਹੈਗਾ ਬਠਿੰਡੇ ਤੋਂ ਅੰਮ੍ਰਿਤਸਰ ਰੋਡ ਜਿਹੜਾ ਜਾਂਦਾ, ਉਸ ਰੋਡ ਤੇ ਆਪਾਂ ਖੜੇ ਆ। ਅੱਗੇ ਖਾਰਾ ਨਹਿਰ ਆਏਗੀ ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਬਾਈ ਜੀ ਹੋਰਾਂ ਦੇ ਪਿੰਡ ਰਾਹਲ ਚਾਹਲ ਜਾਵਾਂਗੇ। ਤੇ ਅੱਜ ਆਪਣੇ ਨਾਲ ਜਾ ਰਿਹਾ ਕੁਲਦੀਪ। ਤੇ ਕਾਇਮ ਹੋ ਜੀ, ਅੱਜ ਫਿਰ ਖਿੱਚ ਕੇ ਰੱਖਣਾ ਕੰਮ। ਮਿਲਦੇ ਆ ਤੁਹਾਨੂੰ ਫਿਰ ਅਗਲੀਆਂ ਰਾਵਾਂ ਤੇ, ਬਣੇ ਰਿਹਾ ਜੀ ਬਲੌਗ।
ਇਹ ਆ ਖਾਰੇ ਵਾਲੀ ਨਹਿਰ, ਇੱਥੋਂ ਤਕਰੀਬਨ ਬਾਰਾਂ ਤੇਰਾਂ ਕਿਲੋਮੀਟਰ ਬਾਈ ਜੀ ਉਹਨਾਂ ਦਾ ਘਰ ਹੈ ਤੇ ਵੀਰ ਜੀ ਆਪਣੇ ਨਾਲ ਅੱਗੇ ਅੱਗੇ ਜਾ ਰਹੇ ਹੈਗੇ ਆ। ਤੇ ਨਹਿਰ ਦਾ ਵਿਊ ਬਹੁਤ ਹੀ ਸ਼ਾਨਦਾਰ ਹੈ, ਠੰਡੀ ਠੰਡੀ ਹਵਾ ਤੇ ਵਿਊ ਪੂਰਾ ਵੇਖਣ ਵਾਲਾ, ਸਾਫ਼ ਸੁਥਰੀ ਸੜਕ। ਤੇ ਹੁਣ ਆਪਾਂ ਵੀਰ ਜੀ ਹੁਣਾਂ ਦੇ ਘਰ ਪਹੁੰਚ ਚੁੱਕੇ ਆ। ਇਹ ਲੱਗਿਆ ਹੋਇਆ Lg ਦਾ dual inverter Ac. Room ਇੰਨਾ ਜ਼ਿਆਦਾ ਵੱਡਾ ਨਹੀਂ ਤੇ ਵੀਰ ਜੀ ਕਹਿੰਦੇ ਵੀ ਪਹਿਲਾਂ ਤਾਂ ਬੜੀ ਵਧੀਆ ਕੂਲਿੰਗ ਕਰਦਾ ਸੀ ਤੇ ਹੁਣ ਜਿਹੜੀ ਇਹਦੀ ਕੂਲਿੰਗ ਘਟੀ ਹੋਈ ਹੈ ਤੇ ਆਪਾਂ ਇਸ ਏਸੀ ਨੂੰ ਉਤਾਰ ਕੇ ਹੀ ਸਰਵਿਸ ਕਰਵਾਉਣੀ ਹੈ। ਕੋਇਲ ਤੁਸੀਂ ਵੇਖੋ ਵੀ ਕਿੰਨੀ ਜ਼ਿਆਦਾ ਇਹਦੇ ਤੇ ਡਸਟ ਜਿਹੜੀ ਆ ਜੰਮੀ ਹੋਈ, ਡਸਟ ਕੂਲਿੰਗ ਤੇ ਵੀ ਫਰਕ ਪਾ ਰਹੀ ਹੈ। ਤੇ ਹੁਣ ਆਪਾਂ ਪਹੁੰਚ ਚੁੱਕੇ ਆ ਆਊਟਡੋਰ ਦੇ ਕੋਲ ਤੇ ਆਊਟਡੋਰ ਵੀ ਪੂਰੀ ਸਪੀਡ ਦੇ ਵਿੱਚ ਤੇ ਸਹੀ ਐਂਪੀਅਰ ਤੇ ਸਹੀ ਗੈਸ ਦਾ ਬੈਕ ਪ੍ਰੈਸ਼ਰ ਜਿਹੜਾ ਉਹ ਨਜ਼ਰ ਆ ਰਿਹਾ ਹੈਗਾ। ਤੇ ਹੁਣ ਆਪਾਂ ਗੈਸ ਨੂੰ ਪਹਿਲਾਂ ਸਟੋਰ ਕੀਤਾ ਸੀ ਤੇ ਦੁਬਾਰਾ ਤੋਂ ਫਿਰ ਸਟੋਰ ਕਰ ਰਹੇ ਹੈਗੇ ਆ, ਕਿਉਂਕਿ ਇਹਦੀ ਪੂਰੀ ਗੈਸ ਚੰਗੀ ਤਰ੍ਹਾਂ ਸਟੋਰ ਨਹੀਂ ਸੀ ਹੋਈ ਤੇ ਹੁਣ ਦੁਬਾਰਾ ਤੋਂ ਕੰਪਰੈਸ਼ਰ ਨੂੰ ਫਿਰ ਆਪਾਂ ਔਨ ਕੀਤਾ।
ਦੁਬਾਰਾ ਤੋਂ ਚੱਕਰ ਫੜਿਆ, ਚੱਲਿਆ ਹੌਲੀ ਹੌਲੀ, ਚੱਕਤੀ ਸਪੀਡ ਇਹਨੇ। ਹੁਣ ਨਾ ਗੈਸ ਤਾਂ ਪੂਰੀ ਸਟੋਰ ਹੋ ਗਈ ਹੈ, ਦੁਬਾਰਾ ਤੋਂ ਫਿਰ ਐਲਪੀ ਨੂੰ ਲੌਕ ਕਰਦੇ ਹਾਂ।
ਹੁਣ ਆਪਾਂ ਨੀਚੇ ਪਹੁੰਚੇ ਗਏ ਹਾਂ ਤੇ ਇਹ ਜਿਹੜੇ ਫਲੇਅਰ ਨਟ ਏ ਉਹ ਆਪਾਂ ਖੋਲ੍ਹੇ ਗਏ ਆ ਤੇ ਇਨਡੋਰ ਯੂਨਿਟ ਨੂੰ ਆਪਾਂ ਥੱਲੇ ਉਤਾਰ ਰਹੇ ਹੈਗੇ ਆ ਤੇ ਬਾਹਰ ਜਾ ਕੇ ਉਸ ਜਗ੍ਹਾ ਤੇ ਲੈ ਕੇ ਜਾਵਾਂਗੇ ਜਿੱਥੇ ਆਪਾਂ ਨੂੰ ਲਾਈਟ ਤੇ ਪਾਣੀ ਦਾ ਜਿਹੜਾ ਇੰਤਜ਼ਾਮ ਹੋ ਜਾਵੇ। ਇਨਡੋਰ ਨੂੰ ਖੋਲ੍ਹਣਾ ਆਪਾਂ ਸ਼ੁਰੂ ਕਰ ਦਿੱਤਾ ਹੈਗਾ ਤੇ ਜਿਹੜੀ ਇਹਦੀ ਇਨਡੋਰ ਦੀ ਪੀ ਸੀ ਬੀ ਆ ਉਹ ਵੀ ਕੱਢ ਕੇ ਆਪਾਂ ਸਾਈਡ ਤੇ ਰੱਖ ਦਿੱਤੀ ਹੈ ਤੇ ਜਿਹੜੇ ਸਮਾਨ ਕੱਲਾ ਕੱਲਾ ਕਰਕੇ ਵੱਖਰਾ ਵੱਖਰਾ ਕਰਾਂਗੇ ਤੇ ਉਸੇ ਤਰ੍ਹਾਂ ਬਾਅਦ ਦੇ ਵਿੱਚ ਇਹਦੀ ਫਿਟਿੰਗ ਵੀ ਕਰਨੀ ਜ਼ਰੂਰੀ ਹੁੰਦੀ ਹੈ। ਕੋਈ ਵੀ ਇੱਕ ਵੀ ਚੀਜ਼ ਆਸੇ-ਪਾਸੇ ਹੋ ਜਾਵੇ ਤੇ ਫਿਰ ਉਹ ਮਜ਼ਾ ਨਹੀਂ ਆਉਂਦਾ ਤੇ ਏਸੀ ਆਵਾਜ਼ ਕਰਦਾ ਰਹਿੰਦਾ, ਕੋਈ ਨਾ ਕੋਈ ਦਿੱਕਤ ਆ ਜਾਂਦੀ ਹੈਗੀ ਹੈ। ਹੁਣ ਜਿੰਨੇ ਵੀ ਪਾਰਟ ਆਪਾਂ ਵੱਖਰੇ ਵੱਖਰੇ ਕਰ ਲਏ ਹੈਗੇ ਆ ਤੇ ਉਹਨਾਂ ਨੂੰ ਧੋਣ ਵਾਸਤੇ ਆਪਾਂ ਇਸ ਵਾਸ਼ਰ ਦੇ ਨਾਲ ਸਾਰੀ ਸਰਵਿਸ ਕਰਾਂਗੇ।
ਕਈ ਵੀਰਾਂ ਦੇ ਫੋਨ ਵੀ ਆਉਂਦੇ ਹੁੰਦੇ ਆ ਤੇ ਕਈਆਂ ਦੇ ਆਪਾਂ ਜਾ ਕੇ ਵੀ ਵੇਖਿਆ, ਕੰਧ ਦੇ ਇੱਕ ਸਾਈਡ ਤੇ, ਰਾਈਟ ਸਾਈਡ ਤੇ ਨਾ ਬਹੁਤ ਹੀ ਲਾਲ ਜਿਹੇ ਰੰਗ ਦੇ ਦਾਗ ਪਏ ਹੁੰਦੇ ਆ ਤੇ ਉਹ ਪਾਣੀ ਸਿਮਦਾ ਰਹਿੰਦਾ। ਕਾਰਨ ਇਹੀ ਹੁੰਦਾ ਕਿ ਆਹ ਜਿਹੜੀ ਪਾਈਪ ਇਹਦੇ ਵਿੱਚ ਨਾ ਸਪਰਿੰਗ ਬੈਂਡਰ ਪਿਆ ਹੁੰਦਾ ਤੇ ਹੌਲੀ ਹੌਲੀ ਜਦੋਂ ਪਾਣੀ ਵਿੱਚ ਖੜਦਾ ਤੇ ਉਹ ਇਹਦੇ ਵਿੱਚ ਜੰਗਾਲ ਬਣ ਜਾਂਦਾ ਤੇ ਕਿਸੇ ਬੰਨੇ ਥੋੜ੍ਹੀ ਬਹੁਤੀ ਲੀਕੇਜ ਹੋ ਜਾਂਦੀ ਹੈ ਤੇ ਉਹ ਸਾਰਾ ਕੰਧ ਦੇ ਉੱਪਰ ਇੱਦਾਂ ਦਾ ਜਾਲਾ ਜਾਂ ਜੰਮ ਜਾਂਦਾ ਹੈਗਾ, ਜਿਹੜਾ ਕੰਧ ਦੇ ਉੱਪਰ ਬਹੁਤ ਹੀ ਬੁਰਾ ਲੱਗਦਾ ਪਿਆ। ਹੁਣ ਆਪਾਂ ਇਹਦੀ ਚੰਗੀ ਤਰ੍ਹਾਂ ਸਫਾਈ ਕਰ ਦਿੰਦੇ ਹਾਂ ਤਾਂ ਜੋ ਅੱਗੇ ਤੋਂ ਇੱਦਾਂ ਦੀ ਏਸੀ ਦੇ ਵਿੱਚ ਪ੍ਰੋਬਲਮ ਨਾ ਆਵੇ। ਏਸੀ ਦੇ ਸਾਰੇ ਪਾਰਟ ਜਿਹੜੇ ਨਾ ਉਹ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਏ ਹੈਗੇ ਆ ਤੇ ਹੁਣ ਜਿਵੇਂ ਵੀ ਆਪਾਂ ਜਿਵੇਂ ਜਿਵੇਂ ਪਾਰਟ ਖੋਲ੍ਹੇ ਸੀ, ਉਸੇ ਤਰ੍ਹਾਂ ਉਹਨਾਂ ਨੂੰ ਫਿੱਟ ਕਰਾਂਗੇ। ਆ ਉੱਪਰਲੇ ਬੰਨੇ ਇੱਕ ਪੱਟੀ ਲੱਗੀ ਹੁੰਦੀ ਜਿਹੜੀ ਮੋਇਸਚਰ ਤੋਂ ਬਚਾਉਂਦੀ ਹੈਗੀ ਆ ਥੱਲੇ ਪਾਣੀ ਡਿੱਗਣ ਤੋਂ। ਇਹ ਵੀ ਉੱਪਰਲੇ ਬੰਨੇ ਖੁੱਲ੍ਹੀ ਹੋਈ ਸੀ ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਫਿੱਟ ਕਰ ਦਿੱਤਾ ਤਾਂ ਜੋ ਅੱਗੇ ਤੋਂ ਦਿੱਕਤ ਨਾ ਆਵੇ। ਹੁਣ ਜਿਹੜੇ ਪਾਰਟ ਸੀਗੇ ਉਹ ਸਾਰੇ ਆਪਾਂ ਇਨਡੋਰ ਦੇ ਫਿੱਟ ਕਰਤੇ, ਟੌਪ ਕਵਰ ਆਪਾਂ ਇਹਦਾ ਬਾਅਦ ਦੇ ਵਿੱਚ ਲਗਾਵਾਂਗੇ।
ਨਟ ਵੀ ਲਾ ਗਏ,
ਤੇ ਹੁਣ ਆਪਾਂ ਜਿਹੜੀ ਇਹ ਪਲੇਟ ਸੀਗੀ ਇਹਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ ਜਿਹਦੇ ਉੱਪਰ ਏਸੀ ਟਿਕਿਆ ਹੋਇਆ ਸੀ। ਇਨਡੋਰ ਯੂਨਿਟ ਨੂੰ ਆਪਾਂ ਫਿੱਟ ਕਰ ਦਿੱਤਾ। Lg company ਦੇ ਇਨਡੋਰ ਦੇ ਜਿਹੜੇ ਨਾ ਪਾਈਪ ਹੁੰਦੀ ਹੈ ਉਹ ਬਹੁਤ ਲੰਬੀ ਦਿੰਦੇ ਆ, ਬਹੁਤ ਮਜ਼ਾ ਆ ਜਾਂਦਾ। ਇੱਕ ਫਲੇਅਰ ਇਹਨਾਂ ਦੇ ਇੰਨੇ ਜ਼ਬਰਦਸਤ ਸੈਟਿੰਗ ਦੇ ਨਾਲ ਫਿਟਿੰਗ ਹੁੰਦੀ ਹੈ ਨਾ। ਆ ਪਾਈਪ ਵੇਖੋ ਕਿੰਨੀ ਲੰਬੀ ਤੇ ਫਲੇਅਰ ਨਟ ਵੇਖੋ ਕਿਸ ਤਰ੍ਹਾਂ ਦੀ ਇਹਨਾਂ ਨੇ ਸੈਟਿੰਗ ਕਰਕੇ ਦਿੱਤੀ ਹੋਈ ਆ। ਅਣਜਾਣ ਤੋਂ ਅਣਜਾਣ ਬੰਦਾ ਵੀ ਸਹੀ ਤਰੀਕੇ ਨਾਲ ਫਿਟਿੰਗ ਕਰੇ ਨਾ ਤੇ ਕਦੀ ਵੀ ਗੈਸ ਦੀ ਲੀਕ ਨਹੀਂ ਹੁੰਦੀ ਗੀ। ਤੇ ਪਾਈਪ ਵੀ ਇੰਨੀ ਜ਼ਿਆਦਾ ਲੰਬੀ ਹੁੰਦੀ ਆ, ਚਾਹੇ ਨੌ ਇੰਚੀ ਤੇ ਚਾਹੇ ਅਠਾਰਾਂ ਇੰਚੀ ਕੰਧ ਦੇ ਵਿੱਚ ਆਰਾਮ ਨਾਲ ਲੰਘ ਜਾਂਦੀ ਹੈ।
ਆ ਨਟ ਨਾ ਡੈਮੇਜ ਹੋ ਚੁੱਕੇ, ਬਹੁਤ ਟਾਇਟ ਸੀ, ਖੁੱਲ੍ਹੇ ਨਹੀਂ, ਤਾਂ ਕਰਕੇ ਫੈਨ ਮੋਟਰ ਇਕੱਲੀ ਬਾਹਰ ਕੱਢਣੀ ਪਈ, ਨਹੀਂ ਤਾਂ ਆਪਾਂ ਸਾਰਾ ਸਿਸਟਮ ਬਾਹਰ ਕੱਢ ਲੈਣਾ ਸੀਗਾ। ਸਰਵਿਸ ਵਾਲਾ ਕੰਮ ਕੰਪਲੀਟ। ਹੁਣ ਇਹਦੀ ਮੋਟਰ ਨੂੰ ਉਵੇਂ ਫਿੱਟ ਕਰਤਾ ਤੇ ਨਵੇਂ ਨਟ ਲਗਾ ਤੇ ਜਿਹੜੇ ਨਟ ਪਹਿਲੇ ਖਰਾਬ ਸੀਗੇ।
ਆਊਟਡੋਰ ਯੂਨਿਟ ਦੀ ਚੰਗੀ ਤਰ੍ਹਾਂ ਆਪਾਂ ਸਰਵਿਸ ਕਰ ਦਿੱਤੀ ਤੇ ਕਵਰ ਲਗਾ ਦਿੱਤੇ। ਇੱਧਰਲੇ ਬੰਨੇ ਇਨਸੂਲੇਸ਼ਨ ਜਿਹੜੀ ਉਹ ਫਟੀ ਹੋਈ ਸੀਗੀ ਤੇ ਉਹਦੇ ਉੱਪਰ ਆਪਾਂ ਕਾਟਨ ਟੇਪ ਕਰਕੇ ਤੇ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਦਿੱਤਾ ਤੇ ਸਿਸਟਮ ਨੂੰ ਨਾਲ ਦੀ ਨਾਲ ਆਪਾਂ ਵੈਕਿਊਮ ਵੀ ਕਰ ਦਿੱਤਾ ਤੇ ਵੈਕਿਊਮ ਵਾਲਾ ਵੀ ਆਪਣਾ ਪ੍ਰੋਸੈਸ ਜਿਹੜਾ ਉਹ ਕੰਪਲੀਟ ਹੋ ਗਿਆ।
ਏਸੀ ਵੀ ਹੁਣ ਪੂਰੀ ਸਰਵਿਸ ਹੋਣ ਤੋਂ ਬਾਅਦ ਵਿੱਚ ਕਿੰਨਾ ਜ਼ਿਆਦਾ ਸਾਫ਼ ਸੁਥਰਾ ਲੱਗਦਾ ਪਿਆ। ਪੂਰੇ ਟੌਪ ਦੇ ਉੱਪਰ ਹੁਣ ਸਪੀਡ ਫੜ ਲਈ ਨੇ ਆਊਟਡੋਰ ਨੇ। ਗੇਅਰ ਜਿਵੇਂ ਕਹਿ ਸਕਦੇ ਹਾਂ ਆਪਾਂ ਸਿੱਧੀ ਪੰਜਾਬੀ ਭਾਸ਼ਾ ਵਿੱਚ, ਪਹਿਲਾ ਵੀ ਪੈ ਗਿਆ, ਦੂਜਾ, ਤੀਜਾ, ਚੌਥਾ, ਮੈਨੂੰ ਲੱਗਦਾ ਛੇਵੇਂ ਗੇਅਰ 'ਚ ਚੱਲਦਾ ਪਿਆ ਤੇ ਹਵਾ ਜ਼ੋਰ ਜ਼ੋਰ ਨਾਲ ਬਾਹਰ ਸੁੱਟਦਾ ਪਿਆ ਆਊਟਰ। ਕੂਲਿੰਗ ਪੂਰੀ ਥੱਲੇ ਬਣੇਗੀ, ਰਿਟਰਨ ਜਿਹੜੀ ਆ ਮੋਇਸਚਰ ਪੂਰਾ ਆ ਗਿਆ, ਠੰਡਕ ਪੂਰੀ ਹੋ ਚੁੱਕੀ ਹੈ।
ਜਿਹੜੇ ਆਪਾਂ ਇਨਡੋਰ ਤੋਂ ਆਊਟਡੋਰ ਨੂੰ ਫਲੇਅਰ ਨਟ ਕੱਸੇ ਸੀ ਤੇ ਇਹਨਾਂ ਦੇ ਉੱਪਰ ਆਪਾਂ ਚੰਗੀ ਤਰ੍ਹਾਂ ਟੇਪ ਕਰਕੇ ਤੇ ਓਕੇ ਕਰ ਦਿੱਤਾ। ਏਸੀ ਦੀ ਕੂਲਿੰਗ ਬਿਲਕੁਲ ਪਰਫੈਕਟ ਹੈ।